ਅੱਜ ਆਪਾਂ ਬਣਾਈਆਂ ਨੇ ਜੀ ਸਰਦੀ ਸਪੈਸ਼ਲ ਅਲਸੀ ਗੋਂਦ ਦੀਆਂ ਪਿੰਨੀਆਂ, ਲੱਡੂ ਕਹਿ ਲਓ ਤੁਸੀਂ, ਕੁਛ ਵੀ ਕਹਿ ਸਕਦੇ ਹੋ। ਕਿਸ ਤਰ੍ਹਾਂ ਬਣਾਈਆਂ ਨੇ ਤੇ ਇਹਦੇ ਵਿੱਚ ਆਪਾਂ ਕੀ ਕੀ ਸਮਾਨ ਪਾਇਆ, ਵੀਡੀਓ ਨੂੰ ਪੂਰਾ ਐਂਡ ਤੱਕ ਵੇਖਿਓ। GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਲੈ ਕੇ ਆਏ ਜੀ ਪਿੰਨੀਆਂ ਦੀ ਰੈਸਪੀ। ਪਿੰਨੀਆਂ ਬਣਾਵਾਂਗੇ ਆਪਾਂ ਅਲਸੀ ਦੀਆਂ ਤੇ ਗੋਂਦ ਦੀਆਂ, ਖਾਸ ਸਰਦੀਆਂ ਵਿੱਚ ਬਣਾ ਕੇ ਖਾਧੀਆਂ ਜਾਣ ਵਾਲੀਆਂ ਅਲਸੀ ਗੋਂਦ ਦੀਆਂ ਪਿੰਨੀਆਂ। ਤੇ ਇਹਨਾਂ ਪਿੰਨੀਆਂ ਨੂੰ ਬਣਾਉਣ ਵਾਸਤੇ ਆਪਾਂ ਇੱਥੇ ਜੋ ਜੋ ਸਮਾਨ ਲਿਆ, ਉਹ ਤੁਹਾਨੂੰ ਆਪਾਂ ਇੱਕ ਵਾਰੀ ਦੱਸ ਦਿੰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਇੱਥੇ ਲਈ ਆ ਜਿਹੜੀ ਮੇਨ ਚੀਜ਼ ਹੈ ਜੀ, ਉਹ ਹੈਗੀ ਆ ਅਲਸੀ। 1 ਕਿਲੋ ਆਪਾਂ ਅਲਸੀ ਲਈ ਆ ਤੇ ਅਲਸੀ ਆਪਾਂ ਸਬੂਤੀ ਲਈ ਆ, ਪੀਸੀ ਹੋਈ ਅਲਸੀ ਬਿਲਕੁਲ ਨਹੀਂ ਲਈ ਆਪਾਂ। ਤੁਸੀਂ ਚਾਹੋ ਤੇ ਪੀਸੀ ਹੋਈ ਵੀ ਲੈ ਸਕਦੇ ਹੋ, ਪਰ ਆਪਾਂ ਜਿਹੜੀ ਇਹ ਸਬੂਤੀ ਅਲਸੀ ਦੀਆਂ ਹੀ ਪਿੰਨੀਆਂ ਬਣਾਈ ਦੀਆਂ ਜ਼ਿਆਦਾਤਰ। ਇਹਨਾਂ ਨੂੰ ਭੁੰਨ ਕੇ ਤੇ ਫਿਰ ਆਪਾਂ ਇਹਨਾਂ ਨੂੰ ਮਿਕਸੀ ਵਿੱਚ ਪੀਸ ਲਾਂਗੇ। ਤੇ 1 ਕਿਲੋ ਅਲਸੀ ਵਾਸਤੇ 300 ਗ੍ਰਾਮ ਆਪਾਂ ਗੁੜ ਲਿਆ, ਮਿੱਠਾ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਘੱਟ ਵਧਾ ਵੀ ਸਕਦੇ ਹੋ। ਤੇ ਇੱਕ ਕੌਲੀ ਆਪਾਂ ਵੇਸਣ ਲਿਆ ਤੇ 50 ਗ੍ਰਾਮ ਆਪਾਂ ਲਏ ਨੇ ਮਗਜ ਤੇ 50 ਗ੍ਰਾਮ ਆਪਾਂ ਲਈ ਹੈ ਸੌਗੀ ਤੇ 50 ਗ੍ਰਾਮ ਹੀ ਆਪਾਂ ਲਈਆਂ ਨੇ ਚਾਰੇ ਗੂੰਦਾਂ। ਗੂੰਦਾਂ ਤੁਸੀਂ ਵੀ ਆਪਣੀ ਪਸੰਦ ਨਾਲ ਵਧਾ ਘਟਾ ਸਕਦੇ ਹੋ। ਤੇ ਨਾਲ ਹੀ ਪਿੰਨੀਆਂ ਸਪੈਸ਼ਲ ਬਣਾਵਾਂਗੇ ਜੀ ਆਪਾਂ ਤਿਲ ਦੇ ਤੇਲ, ਜਿਹਨੂੰ ਮਿੱਠਾ ਤੇਲ ਵੀ ਬੋਲਿਆ ਜਾਂਦਾ। ਮਿੱਠੇ ਤੇਲ ਦੇ ਵਿੱਚ ਆਪਾਂ ਅੱਜ ਦੀਆਂ ਪਿੰਨੀਆਂ ਜਿਹੜੀਆਂ ਬਣਾ ਕੇ ਤਿਆਰ ਕਰਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਅਲਸੀ ਨੂੰ ਭੁੰਨ ਲੈਂਦੇ ਆ, ਫਿਰ ਆਪਾਂ ਉਸ ਤੋਂ ਬਾਅਦ ਇਹਨੂੰ ਠੰਡਾ ਕਰਕੇ ਮਿਕਸੀ ਵਿੱਚ ਪੀਸ ਲਾਂਗੇ। ਅੱਗ ਬਾਲ ਕੇ ਆਪਾਂ ਕੜਾਹੀ ਰੱਖ ਦਿੱਤੀ ਹੈ ਜੀ ਚੁੱਲ੍ਹੇ ਤੇ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਅਲਸੀ ਨੂੰ। ਅਲਸੀ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਕੋਈ ਵਿੱਚ ਮਿੱਟੀ ਘੱਟਾ ਕੁਛ ਨਹੀਂ ਹੈ। ਤੇ ਹੁਣ ਆਪਾਂ ਇਹਨੂੰ ਅਲਸੀ ਨੂੰ ਭੁੰਨ ਲੈਂਦੇ ਹਾਂ। ਅਲਸੀ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਚਲੋ ਜੀ, ਆਪਾਂ ਅਲਸੀ ਨੂੰ ਭੁੰਨ ਲਿਆ ਬਿਲਕੁਲ, ਔਰ ਕਲਰ ਵੀ ਇਹਦਾ ਚੇਂਜ ਹੋ ਗਿਆ। ਤੇ ਜਦੋਂ ਅਲਸੀ ਤਿੜਕਣੀ ਸ਼ੁਰੂ ਹੋ ਜੇ, ਇਹਦਾ ਮਤਲਬ ਹੈ ਕਿ ਅਲਸੀ ਜਿਹੜੀ ਆਪਣੀ ਭੁੰਨ ਕੇ ਬਿਲਕੁਲ ਤਿਆਰ ਹੋ ਗਈ ਆ। ਤੇ ਹੁਣ ਆਪਾਂ ਅਲਸੀ ਨੂੰ ਉਤਾਰ ਲੈਂਦੇ ਹਾਂ ਤੇ ਇਹਨੂੰ ਠੰਡੀ ਕਰਕੇ ਮਿਕਸੀ ਦੇ ਵਿੱਚੋਂ ਆਪਾਂ ਇਹਨੂੰ ਪੀਸ ਲਾਂਗੇ। ਥੋੜ੍ਹੀ ਥੋੜ੍ਹੀ ਕਰਕੇ ਆਪਾਂ ਸਾਰੀ ਅਲਸੀ ਪੀਸ ਲੈਂਦੇ ਹਾਂ। ਅਲਸੀ ਆਪਾਂ ਸਾਰੀ ਪੀਸ ਲਈ ਆ ਤੇ ਹੁਣ ਆਪਾਂ ਕੜਾਹੀ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਜੀ ਤਿਲਾਂ ਦਾ ਤੇਲ ਮਿੱਠਾ। ਤੇਲ ਥੋੜ੍ਹਾ ਜਿਹਾ ਹੋ ਗਿਆ ਗਰਮ ਤੇ ਹੁਣ ਆਪਾਂ ਥੋੜ੍ਹੀਆਂ ਥੋੜ੍ਹੀਆਂ ਗੂੰਦਾਂ ਪਾ ਕੇ ਇਹਨਾਂ ਨੂੰ ਭੁੰਨ ਲਾਂਗੇ। ਜ਼ਿਆਦਾ ਗੂੰਦਾਂ ਨਹੀਂ ਪਾਉਣੀਆਂ ਤੇ ਨਾ ਹੀ ਬਹੁਤੇ ਜ਼ਿਆਦਾ ਤੇਲ ਦੇ ਵਿੱਚ ਗੂੰਦਾਂ ਨੂੰ ਫਰਾਈ ਕਰਨਾ, ਬਿਲਕੁਲ ਘੱਟ ਸੇਕ ਦੇ ਉੱਤੇ ਤੇ ਤੇਲ ਬਹੁਤਾ ਗਰਮ ਨਹੀਂ ਕਰਨਾ। ਗੂੰਦਾਂ ਫਰਾਈ ਕਰਕੇ ਤੇ ਆਪਾਂ ਇਹਨਾਂ ਨੂੰ ਕੱਢ ਲੈਂਦੇ ਹਾਂ ਜੀ ਇੱਕ ਪਲੇਟ ਵਿੱਚ। ਤੇ ਹੁਣ ਇਹਨਾਂ ਨੂੰ ਗੂੰਦਾਂ ਨੂੰ ਆਪਾਂ ਕੱਢ ਲੈਂਦੇ ਹਾਂ ਪਲੇਟ 'ਚ।
ਇਸੇ ਤੇਲ ਦੇ ਵਿੱਚ ਆਪਾਂ ਹੁਣ ਹੋਰ ਪਾ ਲਾਂਗੇ ਜੀ ਤੇਲ। ਤੇ ਹੁਣ ਆਪਾਂ ਜੀ ਤੇਲ ਦੇ ਵਿੱਚ ਭੁੰਨ ਲੈਂਦੇ ਆ ਵੇਸਣ ਨੂੰ, ਜਿਹੜਾ ਆਪਾਂ ਲਿਆ ਇੱਕ ਕੌਲੀ। ਸਾਰੀਆਂ ਗੁਠਲੀਆਂ ਇਹਦੀਆਂ ਭੰਨ ਲਾਂਗੇ। ਵੇਸਣ ਵੀ ਆਪਾਂ ਤੇਲ ਦੇ ਵਿੱਚ ਭੁੰਨ ਲਿਆ, ਤੁਸੀਂ ਦੇਖ ਸਕਦੇ ਹੋ ਵੇਸਣ ਦਾ ਜਿਹੜਾ ਕਲਰ ਆ ਹੁਣ ਚੇਂਜ ਹੋ ਗਿਆ ਤੇ ਖੁਸ਼ਬੂ ਵੀ ਆਣੀ ਸਟਾਰਟ ਹੋ ਗਈ ਹੈ ਵੇਸਣ ਦੀ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ, ਆਪਾਂ ਜਿਹੜੀ ਅੱਧੇ 50 ਗ੍ਰਾਮ ਲਏ ਨੇ ਮਗਜ, ਇਹਦੇ ਵੇਸਣ ਦੇ ਵਿੱਚ ਹੀ ਪਾ ਕੇ ਇਹਨਾਂ ਨੂੰ ਭੁੰਨ ਲਾਂਗੇ। ਤੇ ਨਾਲ ਹੀ ਇੱਥੇ ਲਈ ਹੈ ਜੀ 50 ਗ੍ਰਾਮ ਹੀ ਸੌਗੀ ਲਈ ਆ, ਤੇ ਸੌਗੀ ਨੂੰ ਵੀ ਪਾ ਦਾਂਗੇ। ਤੇ ਹੁਣ ਇਹਨਾਂ ਦੋਨਾਂ ਚੀਜ਼ਾਂ ਨੂੰ ਭੁੰਨਣ ਤੋਂ ਬਾਅਦ ਨਾਲ ਹੀ ਪਾ ਦਾਂਗੇ ਜੀ ਆਪਾਂ ਅਲਸੀ ਪੀਸੀ ਹੋਈ। ਤੇ ਇੱਥੇ ਅੱਗ ਦਾ ਸੇਕ ਆਪਾਂ ਬਿਲਕੁਲ ਘਟਾ ਦਾਂਗੇ। ਤੇ ਹੁਣ ਆਪਾਂ ਸਾਰੀ ਅਲਸੀ ਨੂੰ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਤੁਸੀਂ ਚਾਹੋ ਤੇ ਮਗਜ ਤੇ ਜਿਹੜੀ ਆਪਾਂ ਸੌਗੀ ਲਈ ਆ, ਇਹਨੂੰ ਤੁਸੀਂ ਤੇਲ ਦੇ ਵਿੱਚ ਵੀ ਭੁੰਨ ਸਕਦੇ ਹੋ, ਪਰ ਆਪਾਂ ਇੱਥੇ ਵੇਸਣ ਦੇ ਵਿੱਚ ਫਰਾਈ ਕਰ ਲੈਨੇ ਚੰਗੀ ਤਰ੍ਹਾਂ ਤੇ ਭੁੱਜ ਹੋ ਗਏ ਨੇ। ਅਲਸੀ ਨੂੰ ਵੀ ਆਪਾਂ ਵੇਸਣ ਦੇ ਵਿੱਚ ਚੰਗੀ ਤਰ੍ਹਾਂ ਕਰ ਦਿੱਤਾ ਜੇ ਮਿਕਸ। ਤੇ ਹੁਣ ਆਪਾਂ ਕੜਾਈ ਨੂੰ ਉਤਾਰ ਕੇ ਰੱਖਦੇ ਹਾਂ ਤੇ ਨਾਲ ਹੀ ਆਪਾਂ ਹੁਣ ਗੁੜ ਦੀ ਬਣਾਉਂਦੇ ਹਾਂ ਜੀ ਚਾਣੀ ਪਿੰਨੀਆਂ ਦੇ ਵਿੱਚ ਪਾਉਣ ਵਾਸਤੇ। ਗੁੜ ਆਪਾਂ ਲਿਆ ਸੀ ਜੀ 300 ਗ੍ਰਾਮ 1 ਕਿਲੋ ਅਲਸੀ ਵਾਸਤੇ, ਤੇ ਇਹਨੂੰ ਆਪਾਂ ਫਰਾਈ ਪੈਨ 'ਚ ਪਾ ਕੇ ਇਹਦੀ ਹੁਣ ਕਰਦੇ ਹਾਂ ਜੀ ਚਾਣੀ ਤਿਆਰ। ਤੇ 300 ਗ੍ਰਾਮ ਗੁੜ ਵਾਸਤੇ ਆਪਾਂ ਪੌਣੀ ਕੌਲੀ ਆਪਾਂ ਲਵਾਂਗੇ ਜੀ ਪਾਣੀ ਦੀ। ਤੇ ਇਹਨੂੰ ਹੁਣ ਆਪਾਂ ਘੋਰ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਗੁੜ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਕੇ ਮਿਕਸ ਕਰਕੇ ਇਹਦੀ ਕਰ ਲੈਂਦੇ ਹਾਂ ਚਾਣੀ ਤਿਆਰ। ਬਿਲਕੁਲ ਚਿਪਚਿਪੀ ਚਾਣੀ ਆਪਾਂ ਬਣਾਉਣੀ ਹੈ ਜੀ, ਕੋਈ ਤਾਰ ਦੀ ਚਾਣੀ ਨਹੀਂ ਬਣਾਉਣੀ। ਗੁੜ ਨੂੰ ਚੰਗੀ ਤਰ੍ਹਾਂ ਖੋਰ ਲੈਂਦੇ ਹਾਂ। ਗੂੰਦਾਂ ਆਪਾਂ ਜਿਹੜੀਆਂ ਫਰਾਈ ਕੀਤੀਆਂ ਨੇ, ਇਹਨੂੰ ਆਪਾਂ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਫੇਲਾਂਗੇ ਚੰਗੀ ਤਰ੍ਹਾਂ। ਗੁੜ ਆਪਾਂ ਚੰਗੀ ਤਰ੍ਹਾਂ ਚਾਣੀ ਗੁੜ ਦੀ ਕਰ ਲਈ ਹੈ ਜੀ ਬਿਲਕੁਲ ਤਿਆਰ। ਇਸ ਤਰ੍ਹਾਂ ਦੀ ਚਾਣੀ ਸਾਨੂੰ ਚਾਹੀਦੀ ਹੈ। ਤੇ ਹੁਣ ਆਪਾਂ ਇਹਨੂੰ ਅਲਸੀ ਦੇ ਵਿੱਚ ਪਾਉਂਦੇ ਹਾਂ। ਹੁਣ ਆਪਾਂ ਗੁੜ ਦੀ ਪਾ ਦਿੰਦੇ ਹਾਂ ਜੀ ਚਾਣੀ। ਤੇ ਨਾਲ ਹੀ ਹੁਣ ਆਪਾਂ ਇੱਥੇ ਲਈਆਂ ਸੀ ਜੀ ਗੂੰਦਾਂ ਜਿਹੜੀਆਂ, ਇਹਨਾਂ ਨੂੰ ਵੀ ਕਰ ਦਿੰਦੇ ਹਾਂ ਮਿਕਸ।
ਤੇ ਹੁਣ ਆਪਾਂ ਇਹਨੂੰ ਸਾਰੀਆਂ ਨੂੰ ਮਿਕਸ ਕਰ ਦਿੰਨੇ ਆ ਚਾਣੀ ਨੂੰ ਚੰਗੀ ਤਰ੍ਹਾਂ। ਤੇ ਲਓ ਜੀ, ਚਾਣੀ ਨੂੰ ਆਪਾਂ ਚੰਗੀ ਤਰ੍ਹਾਂ ਅਲਸੀ ਦੇ ਵਿੱਚ ਮਿਕਸ ਕਰ ਦਿੱਤਾ ਤੇ ਗੂੰਦਾਂ ਜਿਹੜੀਆਂ ਪਾਈਆਂ ਸੀ ਉਹ ਵੀ ਹੋ ਗਈਆਂ ਨੇ ਮਿਕਸ। ਤੇ ਹੁਣ ਆਪਾਂ ਗਰਮ ਗਰਮ ਹੀ ਪਿੰਨੀਆਂ ਵੱਟ ਲਾਂਗੇ। ਤੇ ਲਓ ਜੀ, ਪਿੰਨੀ ਆਪਣੀ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਪਿੰਨੀਆਂ ਆਪਣੀਆਂ ਵੱਟੀਆਂ ਗਈਆਂ ਨੇ। ਤੇ ਹੁਣ ਆਪਾਂ ਇਸੇ ਤਰ੍ਹਾਂ ਸਾਰੀਆਂ ਪਿੰਨੀਆਂ ਨੂੰ ਵੱਟ ਕੇ ਤਿਆਰ ਕਰ ਲੈਂਦੇ ਹਾਂ। ਤੇ ਲਓ ਜੀ, ਪਿੰਨੀਆਂ ਵੀ ਆਪਣੀਆਂ ਸਾਰੀਆਂ ਵੱਟੀਆਂ ਗਈਆਂ ਨੇ, ਬਸ ਇੱਕ ਪਿੰਨੀ ਹੋਰ ਰਹਿ ਗਈ ਵੱਟਣ ਵਾਲੀ। ਤੇ ਲਓ ਜੀ, ਪਿੰਨੀਆਂ ਆਪਾਂ ਸਾਰੀਆਂ ਵੱਟ ਲਈਆਂ ਨੇ ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਆਪਣੀਆਂ ਪਿੰਨੀਆਂ ਬਣ ਕੇ ਤਿਆਰ ਹੋਈਆਂ ਨੇ। ਲਓ ਜੀ, ਪਿੰਨੀਆਂ ਆਪਾਂ ਸਾਰੀਆਂ ਬਣਾ ਕੇ ਤਿਆਰ ਕਰ ਲਈਆਂ ਨੇ। ਦੋ ਬਹੁਤ ਹੀ ਵਧੀਆ ਪਿੰਨੀਆਂ ਆਪਣੀਆਂ ਬਣ ਕੇ ਤਿਆਰ ਹੋਈਆਂ ਨੇ, ਪੂਰੀਆਂ ਨਰਮ ਤੇ ਮੁਲਾਇਮ ਪਿੰਨੀਆਂ ਆਪਣੀਆਂ ਬਣੀਆਂ ਨੇ, ਤੁਸੀਂ ਦੇਖ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਪਿੰਨੀਆਂ ਦੀ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।